ਸਾਹਿਬ ਨਹੀਂ, ਗੁਰਦੁਆਰਾ ਸਾਹਿਬ ਹੋਂਦ ਦੇ ਵਿੱਚ ਹੋਵੇ, ਸੰਸਥਾ ਇਹ ਹੋਵੇ, ਤਾਂ ਇਹਦੇ ਲਈ ਪੰਜ ਨੁਕਤੇ ਕਿਹੜੇ ਚਾਹੀਦੇ ਆ? ਹੱਥ ਖੜੇ ਕਰੋ। ਪੰਜ ਸਿਧਾਂਤ ਕਹਿ ਲਓ, ਪੰਜ ਨੁਕਤੇ ਕਹਿ ਲਓ, ਕਿਹੜੇ ਨੇ ਜਿਨ੍ਹਾਂ ਨੂੰ ਇਕੱਠਿਆਂ ਕਰਕੇ ਗੁਰਦੁਆਰਾ ਸਾਹਿਬ ਹੋਂਦ ਦੇ ਵਿੱਚ ਆਉਂਦਾ ਹੈ? ਹਾਂ ਬਈ।
ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼।
ਸਭ ਤੋਂ ਪਹਿਲਾਂ ਜਦੋਂ ਆਪਾਂ ਆਉਣੇ ਆ ਤਾਂ ਕਿਹਨਾਂ ਦੇ ਦਰਸ਼ਨ ਕਰਦੇ ਆ? ਗੁਰੂ ਗ੍ਰੰਥ ਸਾਹਿਬ ਜੀਆਂ ਦੇ। ਹਾਂਜੀ, ਪਹਿਲਾਂ ਤੇ ਹੈ ਗੁਰੂ ਸਾਹਿਬ ਹੋਣੇ ਚਾਹੀਦੇ ਆ। ਦੂਜਾ
ਨਗਾਰਾ।
ਫੇਰ ਪੰਥਕ ਮਰਿਆਦਾ ਅਨੁਸਾਰ ਨਗਾਰਾ, ਠੀਕ ਹੈ ਜੀ, ਦਰਬਾਰ ਸਾਹਿਬ ਦੇ ਅੰਦਰ ਨਗਾਰਾ ਹੋਣਾ ਚਾਹੀਦਾ ਪੁਰਾਤਨ ਪੰਥਕ ਮਰਿਆਦਾ ਅਨੁਸਾਰ। ਤੀਸਰਾ ਜੀ
ਸੰਗਤ ਹੋਣੀ ਚਾਹੀਦੀ।
ਸੰਗਤ। ਫਿਰ ਆਪਾਂ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਵਿੱਚ ਬੈਠੇ ਆ, ਆਪਾਂ ਨੂੰ ਸਮੂਹਿਕ ਤੌਰ ਤੇ ਕੀ ਕਿਹਾ ਜਾਂਦਾ? ਸੰਗਤ।
ਤੇ ਨਿਸ਼ਾਨ ਸਾਹਿਬ।
ਤੇ ਨਿਸ਼ਾਨ ਸਾਹਿਬ ਵੀ ਦੂਰੋਂ ਕੋਈ ਲੋੜਵੰਦ ਹੈ, ਕੋਈ ਭੁੱਖ ਹੈ, ਕੋਈ ਰਾਤ ਨੂੰ ਰਾਹਗੀਰ ਹੈ, ਜਿਹਨੂੰ ਠਾਹਰ ਚਾਹੀਦੀ ਆ, ਉਹਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਕੇ ਪਤਾ ਲੱਗ ਜੇ ਵੀ ਭਾਈ ਉੱਥੇ ਗੁਰਦੁਆਰਾ, ਉੱਥੇ ਮੈਨੂੰ ਜੇ ਮੈਂ ਭੁੱਖਾਂਗਾ ਤਾਂ ਮੇਰੇ ਪੇਟ ਦੀ ਭੁੱਖ ਵੀ ਮਿਟੂਗੀ, ਜੇ ਮੈਂ ਬਿਮਾਰ ਹਾਂ ਤਾਂ ਮੈਨੂੰ ਮੁੱਢਲੀ ਸਹਾਇਤਾ ਵੀ ਮਿਲੂਗੀ, ਜੇ ਮੇਰੇ ਕੋਲੇ ਟਿਕਾਣਾ ਨਹੀਂ ਤੇ ਮੈਂ ਰਾਤ ਰਹਿਣੀ ਆ ਤਾਂ ਉੱਥੇ ਮੈਨੂੰ ਮੰਜਾ ਬਿਸਤਰਾ ਵੀ ਮਿਲੂਗਾ ਤੇ ਮੇਰੀ ਸੇਵਾ ਵੀ ਹੋਊਗੀ। ਠੀਕ ਹੈ ਜੀ। ਪੰਜਵਾਂ ਪੰਜਵਾਂ ਪੰਗਤ, ਜਿੱਥੇ ਰੰਗ, ਨਸਲ, ਜਾਤ ਤੇ ਹੋਰ ਭੇਦਭਾਵ ਸਾਰੇ ਇਹਨਾਂ ਤੋਂ ਉੱਪਰ ਉੱਠ ਕੇ ਭੁੱਖੇ ਨੂੰ ਪ੍ਰਸਾਦਾ ਪ੍ਰਾਪਤ ਹੁੰਦਾ, ਉਸ ਨੂੰ ਕੀ ਕਹਿੰਦੇ ਨੇ ਜੀ?
ਪੰਗਤ।
ਪੰਗਤ। ਸੋ।